ਪੰਜਾਬੀ ਗੱਲਬਾਤ ਚੈਨਲ ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਪਿੰਡ ਘਰਿਆਲਾ ਵਿਖੇ ਬਾਬਾ ਬਲਕਾਰ ਸਿੰਘ ਦੀ 30ਵੀਂ ਬਰਸੀ ਮਨਾਈ ਗਈ। ਆਹ ਵੀਡੀਓ ਤੁਹਾਡੇ ਸਾਹਮਣੇ ਕਰ ਰਹੇ ਹਾਂ। ਤੁਸੀਂ ਲਗਾਤਾਰ ਜੁੜੇ ਰਹੋ ਪੰਜਾਬੀ ਗੱਲਬਾਤ ਚੈਨਲ ਦੇ ਨਾਲ। ਸਾਡੇ ਸਹਿਯੋਗੀ ਗੁਰਦੇਵ ਸਿੰਘ ਪ੍ਰੈਸ ਸਕੱਤਰ ਦੀ ਵਿਸ਼ੇਸ਼ ਰਿਪੋਰਟ ਤੁਹਾਡੇ ਸਾਹਮਣੇ ਕਰ ਰਹੇ ਹਾਂ।
ਹਜ਼ਰਤ ਪੀਰ ਬਾਬਾ ਕੇ।
ਹਾਂਜੀ ਵੀਰ ਜੀ, ਇਹ ਹੈਗੇ ਨੇ ਬਾਬਾ ਸ਼ੇਰ ਸ਼ਾਹ ਵਲੀ ਜੀ ਦੇ ਸੇਵਾਦਾਰ ਬਾਬਾ ਬਲਕਾਰ ਸਿੰਘ ਜੀ, ਜਿਨ੍ਹਾਂ ਦੀ ਅੱਜ 30ਵੀਂ ਬਰਸੀ ਮਨਾਈ ਜਾ ਰਹੀ ਆ। ਤੇ ਹਰ ਸਾਲ ਹੀ ਇਹ ਸਾਲਾਨਾ ਮੇਲਾ ਹੈ ਜੀ। ਇਹ ਸਾਉਣ ਦੇ ਅਖੀਰਲੇ ਵੀਰਵਾਰ ਹੁੰਦੀ ਆ ਤੇ ਇੱਥੇ ਬਹੁਤ ਵੱਧ ਚੜ੍ਹ ਕੇ ਪੰਚਾਇਤ ਦੇ ਸਹਿਯੋਗ ਨਾਲ, ਸੇਵਾਦਾਰ ਦੇ ਸਹਿਯੋਗ ਨਾਲ ਇਹ ਬਰਸੀ ਮਨਾਈ ਜਾਂਦੀ ਆ। ਹਰ ਸਾਲ ਦੀ ਤਰ੍ਹਾਂ ਐਤਕੀ ਵੀ 35 ਤੋਂ 36 ਭੱਠੀਆਂ ਲੱਗੀਆਂ ਨੇ ਮਾਲ ਪੂੜਿਆਂ ਵਾਲੀਆਂ ਤੇ ਦੋ ਤਿੰਨ ਰਕਮ ਦੀ ਸਬਜ਼ੀ ਚੱਲ ਰਹੀ ਹੈ ਜੀ, ਨਾਲ ਖੀਰ ਪੂੜੇ ਚੱਲ ਰਹੇ ਆ ਤੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਤੇ ਖੀਰ ਪੂੜੇ ਛਕ ਕੇ ਜਾਂਦੀਆਂ ਨੇ ਤੇ ਨਾਲੇ ਬਾਬਾ ਜੀ ਦਾ ਸ਼ੁਕਰਾਨਾ ਕਰਕੇ ਜਾਂਦੀਆਂ ਨੇ। ਇਹ ਬਹੁਤ ਹੀ ਭਾਰੀ ਬਰਸੀ ਮਨਾਈ ਜਾਂਦੀ ਆ ਸਾਉਣ ਦੇ ਅਖੀਰਲੇ ਵੀਰਵਾਰ ਨੂੰ ਤੇ ਹਰ ਸਾਲ ਸਾਲਾਨਾ ਬਰਸੀ ਆ ਜੀ। ਅੱਜ ਵੀ ਬਹੁਤ ਸੰਗਤਾਂ ਦਾ ਹੜ੍ਹ ਆਇਆ ਪਿਆ ਹੈ। ਵੇਖ ਲਓ ਵੀ ਸਵੇਰ ਤੋਂ ਮੀਂਹ ਪਈ ਜਾਂਦਾ ਸੀ, ਪਰ ਸੰਗਤਾਂ ਬਹੁਤ, ਅਜੇ ਤੱਕ ਲੰਗਰ ਹਾਲ ਦਾ ਗੇਟ ਬੰਦ ਹੀ ਰਹਿੰਦਾ, ਇੰਨੀ ਸੰਗਤ ਬਾਹਰ ਰਹਿ ਜਾਂਦੀ ਆ। ਸੋ ਬੜੀ ਉਹਨਾਂ ਦੀ ਕਿਰਪਾ ਸੀ, ਸੇਵਾ ਸੀ ਤੇ ਅੱਜ ਉਹਨਾਂ ਦੀ ਮੇਲੇ ਲੱਗਣ ਡਏ ਆ ਜੀ।
ਉਹ ਤੁਹਾਡੀ ਪੰਚ ਦਾ ਨਹੀਂ ਪਤਾ ਲੱਗਦਾ।
ਸਾਰੇ ਮੁੰਡੇ ਨੂੰ ਬੁਲਾ ਚਲੇ
ਸਾਰੇ ਪੈਸੇ ਜਿਹੜੇ ਥੱਲੇ ਥੱਲੇ।
ਕਰਨਾ, ਤੰਦਰੁਸਤੀਆਂ ਹਰ ਮੈਦਾਨੇ ਫਤਿਹ ਬਖਸ਼ਣਾ। ਬਾਬਾ ਜੀ ਦੇ ਜੋ ਮਾਲਪੂੜਿਆਂ ਦੇ ਲੰਗਰਾਂ ਦੀ ਸੇਵਾ ਚੱਲ ਰਹੀ ਆ, ਇਸ ਸੇਵਾ 'ਚ ਬੜੀ ਸ਼ਰਧਾ ਭਾਵਨਾ ਨਾਲ ਇਹਨਾਂ ਨੇ ਅਰਦਾਸ ਕਰਵਾਈ, ਬਾਬਾ ਜੀ ਕਿਰਪਾ ਕਰਨਾ, ਹਰ ਮੈਦਾਨੇ ਫਤਿਹ ਬਖਸ਼ਣਾ। ਸ੍ਰੀ ਰਾਧੇ ਸ਼ਾਮ ਜੀ, ਉਹਨਾਂ ਦੇ ਪਰਿਵਾਰ ਵੱਲੋਂ ਬੇਅੰਤ ਮਾਇਆ ਦੇ ਗੱਫੇ ਬਾਬਾ ਜੀ ਦੇ ਜੋ ਲੰਗਰ ਭੰਡਾਰੇ ਚੱਲ ਰਹੇ ਆ, ਉਹਨਾਂ ਲੰਗਰਾਂ 'ਚ ਬੜੀ ਸ਼ਰਧਾ ਨਾਲ ਇਹਨਾਂ ਨੇ ਹਿੱਸੇ ਪਾਇਆ। ਮਾਲਕ ਕਿਰਪਾ ਕਰੇ, ਹਰ ਮੈਦਾਨੇ ਫਤਿਹ ਬਖਸ਼ੇ। ਆਪ ਸਭ ਸੰਗਤਾਂ ਨੂੰ ਪਤਾ ਹੈ ਕਿ ਸਾਉਣ ਦੇ ਅਖੀਰਲੇ ਵੀਰਵਾਰ ਨੂੰ ਜੀ, ਜੋ ਕਿ ਉਹਨਾਂ ਦੀ ਸਾਲਾਨਾ ਬਰਸੀ, ਐਤਕੀਂ 30ਵੀਂ ਬਰਸੀ ਬੜੀ ਹੀ ਸ਼ਰਧਾ ਅਤੇ ਧੂਮਧਾਮ ਨਾਲ ਤਿੰਨਾਂ ਹੀ ਪੰਚਾਇਤਾਂ ਘਰਿਆਲਾ ਵੱਲੋਂ ਅਤੇ ਸੇਵਾਦਾਰਾਂ ਵੱਲੋਂ ਮਨਾਈ ਗਈ ਹੈ। ਬਾਬਾ ਜੀ ਦੀ ਸਾਲਾਨਾ ਬਰਸੀ ਬੜੀ ਹੀ ਸ਼ਰਧਾ ਭਾਵਨਾ ਨਾਲ ਸੰਗਤਾਂ ਨੇ ਜੋ ਲੰਗਰਾਂ ਦੇ ਵਿੱਚ ਹਿੱਸੇ ਪਾਇਆ, ਜੋ ਇਮਾਰਤਾਂ ਦੇ ਵਿੱਚ ਹਿੱਸੇ ਪਾਇਆ, ਮਾਲਕ ਇਹਨਾਂ ਸਭ ਦੀਆਂ ਅਰਦਾਸਾਂ ਕਬੂਲ ਕਰੇ ਅਤੇ ਕਮਾਈਆਂ ਬਰਕਤਾਂ ਪਾਵੇ, ਤੰਦਰੁਸਤੀਆਂ ਹਰ ਮੈਦਾਨੇ ਫਤਿਹ ਬਖਸ਼ੇ ਜੀ। ਮਹਾਂਵੀਰ ਸਿੰਘ ਅਰਬਨ ਸੈਂਟਰ ਵਲਟੋਹਾ, ਉਹਨਾਂ ਵੱਲੋਂ ਬਾਬਾ ਜੀ ਦੇ ਜੋ ਮਾਲਪੂੜਿਆਂ ਦੇ ਲੰਗਰਾਂ 'ਚ ਸੇਵਾ ਪਹੁੰਚਦੀ ਆ, ਮਾਲਕ ਕਿਰਪਾ ਕਰੇ, ਤੰਦਰੁਸਤੀਆਂ ਹਰ ਮੈਦਾਨੇ ਫਤਿਹ ਬਖਸ਼ੇ। ਬਾਬਾ ਜੀ ਦੇ ਜੋ ਚੱਲ ਰਹੀ ਹੈ ਸੇਵਾ, ਜਿਹਨਾਂ ਨੇ ਹਿੱਸੇ ਪਾਇਆ, ਮਾਲਕ ਕਿਰਪਾ ਕਰੇ।